ਰੈਡੀ। ਕਾਂ ਰੋਜ਼ਾਨਾ ਇੱਕ ਬਿਜੜਿਆਂ ਦੀ ਕਲੋਨੀ ਵਿੱਚੋਂ ਲੰਘਦਾ ਸੀ ਡੰਡੀ। ਇੱਥੋਂ ਲੰਘ ਕੇ ਉਹ ਇੱਕ ਪਿੰਡ ਵਿੱਚ ਜਾਂਦਾ ਸੀ ਡੰਡੀ। ਉਹ ਪਿੰਡ ਵਿੱਚ ਜਾ ਕੇ ਸਾਰਾ ਦਿਨ ਭੌਂਦਾ ਰਹਿੰਦਾ ਸੀ ਡੰਡੀ। ਉਸ ਨੂੰ ਮਸਾਂ ਹੀ ਕੁਝ ਖਾਣ ਨੂੰ ਮਿਲਦਾ ਸੀ ਡੰਡੀ। ਕਾਂ ਬਿਜੜਿਆਂ ਦੀ ਕਲੋਨੀ ਕੋਲੋਂ ਲੰਘਦਾ ਹੋਇਆ ਰੋਜ਼ਾਨਾ ਵੇਖਦਾ ਸੀ ਡੰਡੀ। ਬਿਜੜੇ ਕਾਂ ਵਾਂਗ ਚੋਗਾ ਲੈਣ ਨਾ ਪਿੰਡ ਵਿੱਚ ਜਾਂਦੇ ਸਨ ਅਤੇ ਨਾ ਹੀ ਕਿਧਰੇ ਹੋਰ ਡੰਡੀ। ਬਿਜੜਿਆਂ ਨੂੰ ਇੱਥੇ ਉਹਨਾਂ ਦੀ ਕਲੋਨੀ ਵਿੱਚ ਹੀ ਚੋਗਾ ਮਿਲ ਜਾਂਦਾ ਸੀ ਡੰਡੀ। ਬਿਜੜਿਆਂ ਦੀ ਕਲੋਨੀ ਵਿੱਚ ਸਾਰਾ ਦਿਨ ਚਹਿਲ-ਪਹਿਲ ਰਹਿੰਦੀ ਸੀ ਡੰਡੀ। ਇੱਥੇ ਲੋਕ ਆਉਂਦੇ ਜਾਂਦੇ ਰਹਿੰਦੇ ਸਨ ਡੰਡੀ। ਇੱਥੇ ਆਉਣ ਵਾਲੇ ਲੋਕ ਬਿਜੜਿਆਂ ਨੂੰ ਵੰਨ-ਸੁਵੰਨਾ ਚੋਗਾ ਪਾਉਂਦੇ ਰਹਿੰਦੇ ਸਨ ਡੰਡੀ। ਕਾਂ ਕਲੋਨੀ ਕੋਲੋਂ ਲੰਘਦਾ ਹੋਇਆ ਰੋਜ਼ਾਨਾ ਬਿਜੜਿਆਂ ਨੂੰ ਵੰਨ-ਸੁਵੰਨਾ ਚੋਗਾ ਖਾਂਦਿਆਂ ਵੇਖਦਾ ਡੰਡੀ। ਬਿਜੜਿਆਂ ਨੂੰ ਵੇਖ ਕੇ ਕਾਂ ਵੀ ਲਾਲਚ ਵਿੱਚ ਆ ਗਿਆ ਡੰਡੀ। ਉਹ ਵੀ ਮਿਹਨਤ ਤੋਂ ਜੀਅ ਚੁਰਾਉਣ ਲੱਗਾ ਡੰਡੀ। ਉਹ ਵੀ ਇਸ ਕਲੋਨੀ ਵਿੱਚ ਵਸਣ ਲਈ ਲਲਚਾਉਣ ਲੱਗਾ ਡੰਡੀ। ਇਸ ਕਲੋਨੀ ਵਿੱਚ ਵਸ ਜਾਣ ਤੋਂ ਬਾਅਦ ਮੈਨੂੰ ਵੀ ਬਿਜੜਿਆਂ ਵਾਂਗ ਢਿੱਡ ਭਰਨ ਲਈ ਕਿਧਰੇ ਨਹੀਂ ਜਾਣਾ ਪਵੇਗਾ ਡੰਡੀ। ਮੈਨੂੰ ਵੀ ਇੱਥੇ ਹੀ ਵੰਨ-ਸੁਵੰਨਾ ਖਾਣ ਨੂੰ ਮਿਲ ਜਾਇਆ ਕਰੇਗਾ ਡੰਡੀ। ਕਾਂ ਨੇ ਸੋਚਿਆ ਡੰਡੀ। ਕਾਂ ਵੀ ਆਪਣਾ ਸਮਾਨ ਚੁੱਕ ਕੇ ਬਿਜੜਿਆਂ ਦੀ ਕਲੋਨੀ ਵਿੱਚ ਆ ਗਿਆ ਡੰਡੀ। ਉਸ ਨੇ ਇੱਕ ਟਾਹਲੀ ਉੱਪਰ ਆਪਣਾ ਆਲ੍ਹਣਾ ਬਣਾ ਲਿਆ ਡੰਡੀ। ਕਾਂ ਨੇ ਸੋਚਿਆ ਕਿ। ਰੈਡੀ। ਬਿਜੜਿਆਂ ਦੀ ਕਲੋਨੀ ਵਿੱਚ ਆਉਣ ਤੋਂ ਬਾਅਦ ਉਸ ਨੂੰ ਢਿੱਡ ਭਰਨ ਲਈ ਦਰ-ਦਰ ਨਹੀਂ ਭਟਕਣਾ ਪਵੇਗਾ। ਪਰ ਕਾਂ ਦੀ ਇਹ ਰੀਝ ਪੂਰੀ ਨਾ ਹੋਈ ਡੰਡੀ। ਲੋਕ ਬਿਜੜਿਆਂ ਦੀ ਕਲੋਨੀ ਵਿੱਚ ਪਹਿਲਾਂ ਵਾਂਗ ਹੀ ਆਉਂਦੇ ਸਨ ਡੰਡੀ। ਲੋਕ ਪਹਿਲਾਂ ਵਾਂਗ ਹੀ ਬਿਜੜਿਆਂ ਨੂੰ ਵੰਨ-ਸੁਵੰਨਾ ਚੋਗਾ ਪਾਉਂਦੇ ਸਨ, ਪਰ ਕਾਂ ਨੂੰ ਢਿੱਡ ਭਰਨ ਲਈ ਕੁਝ ਨਹੀਂ ਮਿਲਦਾ ਸੀ ਡੰਡੀ। ਉਹ ਵੀ ਬਿਜੜਿਆਂ ਵਾਂਗ ਚੋਗਾ ਲੈਣ ਅਤੇ ਖਾਣ ਦੀ ਕੋਸ਼ਿਸ਼ ਕਰਦਾ, ਪਰ ਲੋਕ ਕਾਂ ਨੂੰ ਕੁਝ ਨਹੀਂ ਖਾਣ ਦਿੰਦੇ ਸਨ ਡੰਡੀ। ਜਦੋਂ ਵੀ ਕਾਂ ਕੁਝ ਖਾਣ ਲਈ ਅੱਗੇ ਹੁੰਦਾ, ਲੋਕ ਇੱਟ-ਵੱਟਾ ਜਾਂ ਕੋਈ ਹੋਰ ਚੀਜ਼ ਵਗਾਹ ਮਾਰਦੇ ਡੰਡੀ। ਕਾਂ ਮਸਾਂ ਆਪਣੇ ਆਪ ਨੂੰ ਬਚਾਉਂਦਾ ਡੰਡੀ। ਕਾਂ ਨੇ ਕਲੋਨੀ ਵਿਚਲੇ ਬਿਜੜਿਆਂ ਲਈ ਵੀ ਮੁਸੀਬਤ ਖੜ੍ਹੀ ਕਰ ਦਿੱਤੀ ਸੀ ਡੰਡੀ। ਇੱਟ-ਵੱਟਾ ਕਿਸੇ ਬਿਜੜੇ ਦੇ ਵੀ ਵੱਜ ਸਕਦਾ ਸੀ ਡੰਡੀ। ਕਾਂ ਹੈਰਾਨ ਸੀ ਕਿ ਲੋਕ ਉਸ ਨੂੰ ਹੀ ਕਿਉਂ ਮਾਰਨ ਨੂੰ ਪੈਂਦੇ ਹਨ ਡੰਡੀ। ਬਿਜੜਿਆਂ ਨੂੰ ਤਾਂ ਉਹ ਕੁਝ ਨਹੀਂ ਕਹਿੰਦੇ ਸਨ ਡੰਡੀ। ਕਾਂ ਕਈ ਦਿਨ ਇਹ ਸਭ ਸੋਚਦਾ ਰਿਹਾ ਡੰਡੀ। ਮੇਰਾ ਰੰਗ ਕਾਲਾ ਹੈ ਡੰਡੀ। ਕਾਲੇ ਰੰਗ ਕਾਰਨ ਲੋਕ ਮੈਨੂੰ ਨਫ਼ਰਤ ਕਰਦੇ ਹਨ ਡੰਡੀ। ਕਈ ਦਿਨ ਸੋਚਣ ਤੋਂ ਬਾਅਦ ਕਾਂ ਨੂੰ ਖ਼ਿਆਲ ਆਇਆ ਡੰਡੀ। ਆਪਣੇ ਕਾਲੇ ਰੰਗ ਦਾ ਧਿਆਨ ਕਰਕੇ ਕਾਂ ਉੱਚੀ-ਉੱਚੀ ਰੋਣ ਲੱਗ ਪਿਆ ਡੰਡੀ। ਕਾਂ ਭਰਾਵਾ, ਕੀ ਗੱਲ, ਰੋਂਦਾ ਕਿਉਂ ਏਂ ਪ੍ਰਸ਼ਨ ਚਿੰਨ੍ਹ। ਕਾਂ ਨੂੰ ਰੋਂਦਿਆਂ ਵੇਖ ਕੇ ਇੱਕ ਸਿਆਣੇ ਜਿਹੇ ਬਿਜੜੇ ਨੇ ਪੁੱਛਿਆ ਡੰਡੀ। ਮੇਰਾ ਰੰਗ।